Sarbjit sangrurvi ਦੀ ਰਚਨਾ। ਬੇਸ਼ੱਕ ਗਰਮ ਖਿਆਲੀਏ ਅਸੀਂ, ਅਸਾਂ ਪਿਆਰ ਨਾਲ ਵਾਰ-ਵਾਰ ਸਮਝਾਉਣਾ ਏ। ਅਸਾਂ ਪਿਆਰ ਨਾਲ ਵਾਰ-ਵਾਰ ਸਮਝਾਉਣਾ ਏ। ਬੇਸ਼ੱਕ ਗਰਮ ਖਿਆਲੀਏ ਅਸੀਂ, ਅਸਾਂ ਵਾਰ-ਵਾਰ ਪਿਆਰ ਨਾਲ ਸਮਝਾਉਣਾ ਏ। ਅਸੀਂ ਗਾਂਧੀ ਵਰਗੇ ਨਾ ਜੋ ਦੂਜੀ ਗੱਲ ਤੇ ਵੀ ਥੱਪੜ ਖਾ ਲਈਏ। ਅਸੀਂ ਗਾਂਧੀ ਵਰਗੇ ਨਾ ਜੋ ਦੂਜੀ ਗੱਲ ਤੇ ਵੀ ਥੱਪੜ ਖਾ ਲਈਏ। ਚੁੱਪ ਸਾਡੀ ਨੂੰ ਨਾ ਸਮਝੇ ਕਮਜ਼ੋਰੀ ਕਦੇ, ਵਾ ਲੱਗਦੇ ਅਸੀਂ, ਵਾ ਲੱਗਦੇ ਅਸੀਂ ਸ਼ੇਰ ਨੂੰ ਅੱਗੇ ਲਾ ਲੈਂਦੇ। ਵਾ ਲੱਗਦੇ ਅਸੀਂ ਸ਼ੇਰ ਨੂੰ ਅੱਗੇ ਲਾ ਲੈਂਦੇ।